ਰਵਨੀਤ ਬਿੱਟੂ ਕਿਹਾ ਕਿ ਮੈਂ ਚਾਹੁੰਦਾ ਕਿ MP ਅੰਮ੍ਰਿਤਪਾਲ ਸਿੰਘ ਬਾਹਰ ਆਉਣ।
ਅਸੀਂ ਉਹਨਾਂ ਦਾ ਵੀ ਇਸ ਚੀਜ਼ ਵਾਸਤੇ ਸਵਾਗਤ ਕਰਦੇ ਹਾਂ ਕਿ ਦੇਰ ਆਏ ਦਰੁਸਤ ਆਏ, ਉਹ ਪੈਰਵਾਈ ਕਰਨਗੇ ਤੇ ਮੇਰੇ ਖਿਆਲ ਫਿਰ ਬਾਹਰ ਆ ਵੀ ਜਾਣਗੇ।
ਹੂੰ ਤੁਹਾਨੂੰ ਕਦੇ ਆਇਆ ਰਵਨੀਤ ਬਿੱਟੂ ਦਾ ਫੋਨ? ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਪ੍ਰੈਸ ਕਾਨਫਰੰਸ ਸੀ, ਉਹਨਾਂ ਨੇ ਕਿਹਾ ਕਿ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਸੀ, ਕਹਿੰਦੇ ਉਹਨੂੰ ਲਾਗੂ ਕਰਵਾਉਣ ਦੇ ਵਿੱਚ ਅਸੀਂ ਹੁਣ ਵੀ ਕਹਿੰਦੇ ਤਤਪਰ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਅਕਾਲੀ ਦਲ ਸਾਰੇ ਕਹਿੰਦੇ ਇਕੱਠੇ ਹੋ ਜਾਣ। ਸੁਖਬੀਰ ਸਿੰਘ ਬਾਦਲ ਹੋਣਾ ਨਾਲ ਵੀ ਇਕੱਠੇ ਹੋ ਕੇ ਚੱਲਣ ਨੂੰ ਤਿਆਰ ਹੋ?
ਮੇਰੇ ਖਿਆਲ ਉਹਨਾਂ ਨਾਲ ਤੇ ਕੋਈ ਗੱਲ ਨਹੀਂ ਹੋ ਸਕਦੀ। ਅਸੀਂ ਸਾਡੀ ਬੇਟੀ ਦੇ ਉੱਥੇ ਬੇਟਾ ਹੋਇਆ, ਸਾਡੇ ਦੋਹਤਾ ਹੋਇਆ ਸੀ ਤੇ ਉਹਨੂੰ ਵੇਖਣ ਵਾਸਤੇ ਜਾਣਾ ਸੀ ਤੇ ਉਹ ਵੀ ਪੰਦਰਾਂ ਵੀਹ ਦਿਨ ਵਾਸਤੇ ਜਾਣਾ ਸੀਗਾ ਤੇ ਉਹ ਵੀ ਉਹਨਾਂ ਨੂੰ ਧੱਕੇ ਨਾਲ, ਉਹਨਾਂ ਕੋਲ ਵੀਜ਼ਾ ਸਾਰੀਆਂ ਚੀਜ਼ਾਂ ਵੈਲਿਡ ਆ, ਕਾਰਨ ਵੀ ਨਹੀਂ ਦੱਸਿਆ ਜਾ ਰਿਹਾ ਕਿ ਕਿਉਂ ਰੋਕਿਆ।
ਹੂੰ ਹੂੰ pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਸਰਦ ਰੁੱਤ ਦਾ ਸੈਸ਼ਨ ਲੋਕ ਸਭਾ ਦਾ ਚੱਲ ਰਿਹਾ ਹੈ, ਉੱਥੇ ਹੀ ਖਡੂਰ ਸਾਹਿਬ ਹਲਕੇ ਦੇ ਲੋਕ ਉਡੀਕ ਰਹੇ ਨੇ ਆਪਣੇ ਉਮੀਦਵਾਰ ਨੂੰ ਕਿ ਸੰਸਦ ਦੇ ਵਿੱਚ ਕਦੋਂ ਲਿਆਂਦਾ ਜਾਏਗਾ। ਜੀ ਹਾਂ, ਦੱਸ ਦਈਏ ਕਿ MP ਅੰਮ੍ਰਿਤਪਾਲ ਸਿੰਘ ਹੋਣਾ ਨੂੰ ਲੈ ਕੇ ਕੋਰਟ ਦੇ ਵਿੱਚ ਵੀ ਸੁਣਵਾਈ ਚੱਲ ਰਹੀ ਹੈ। ਬਹੁਤ ਸਾਰੀਆਂ ਗੱਲਾਂ ਨੇ, ਸਾਰੀਆਂ ਗੱਲਾਂ ਦੇ ਬਾਰੇ ਅੱਜ ਵਿਸਤਾਰਪੂਰਵਕ ਚਰਚਾ ਕਰਾਂਗੇ। ਸਾਡੇ ਨਾਲ ਤਰਸੇਮ ਸਿੰਘ ਜੀ ਨੇ, MP ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ, ਉਹਨਾਂ ਨਾਲ ਸਵਾਗਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇੱਥੇ ਹੀ ਸ਼ੁਰੂ ਕਰਦੇ ਹਾਂ। MP ਅੰਮ੍ਰਿਤਪਾਲ ਸਿੰਘ ਹੋਣੀ ਆ ਰਹੇ ਨੇ ਵਾਪਸ?
ਨਹੀਂ, ਇਹ ਤੇ ਜੀ ਅਜੇ ਕੁਛ ਨਹੀਂ ਕਿਹਾ ਜਾ ਸਕਦਾ ਇਹਦੇ ਬਾਰੇ, ਜਿੱਦਾਂ ਦਾ ਸਰਕਾਰਾਂ ਦਾ ਰਵੱਈਆ ਹੈ ਤੇ ਅਜੇ ਬਾਹਰ ਆਉਣ ਦਾ ਤੇ ਲੱਗਦੇ ਨਹੀਂ ਹਾਲਾਤ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੀ।
ਅਸੀਂ ਕਹਿ ਰਹੇ ਹਾਂ ਕਿ ਚਲੋ ਜੇ ਉਹ ਠੀਕ ਹੈ ਕਿ ਸਰਕਾਰ ਨੂੰ ਲੱਗਦਾ ਕਿ ਉਹ ਗਲਤ ਹੈ ਤੇ ਉਹਨਾਂ ਨੂੰ ਅੰਦਰ ਰੱਖਿਆ ਤੇ ਵੱਖਰੀ ਗੱਲ ਹੈ, ਪਰ ਜਿਹੜਾ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਉਹਨਾਂ 'ਤੇ ਭਰੋਸਾ ਜਤਾਇਆ, ਉਹਨਾਂ ਨੂੰ ਸਭ ਤੋਂ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਬਣਾਇਆ, ਜੋ ਉਹਨਾਂ ਦੇ ਹੱਕ ਹਕੂਕ ਬਣਦੇ ਆ, ਜੋ ਉਹਨਾਂ ਦੀ ਆਵਾਜ਼ ਆ, ਉਹ ਪਾਰਲੀਮੈਂਟ 'ਚ ਜੋ ਉਹਨਾਂ ਦਾ ਸੰਵਿਧਾਨਕ ਹੱਕ ਆ ਉਹਨੂੰ ਰੱਖਣ ਤੋਂ ਰੋਕਿਆ ਜਾ ਰਿਹਾ।
ਹੂੰ ਹੂੰ
ਅਸੀਂ ਉਹਦੇ ਵਾਸਤੇ ਹਾਈ ਕੋਰਟ ਤੱਕ ਵੀ ਗਏ ਆ। ਹਾਈ ਕੋਰਟ ਨੇ ਸਰਕਾਰ ਨੂੰ ਡਾਇਰੈਕਸ਼ਨ ਕੀਤੀ, ਸਰਕਾਰ ਨੇ ਬੇਤੁਕੀਆਂ ਜਿਹੜੀਆਂ ਬੇਬੁਨਿਆਦ ਜਿਹੜੇ ਦਲੀਲਾਂ ਦੇ ਕੇ ਜਿਹੜਾ ਉਸ ਉਹਨਾਂ ਦੀ ਪਰੋਲ ਨੂੰ ਜਾਂ ਲੋਕ ਸਭਾ ਚ ਆਉਣ ਤੋਂ ਰੋਕਣ ਦੀ ਜਿਹੜੀ ਕਾਰਵਾਈ ਆ ਉਹ ਬਹੁਤ ਨਿਖੇਧੀਜਨਕ ਆ ਕਿ ਇੱਕ ਪਾਸੇ ਚੁਣੇ ਹੋਏ ਐਮਪੀ ਨਾਲ ਤੁਸੀਂ ਐਸਾ ਕਰ ਰਹੇ ਹੋ, ਉਹ ਲੋਕਾਂ ਦੇ ਹੱਕਾਂ ਦੀ ਆਵਾਜ਼, ਪੰਜਾਬ ਦੇ ਹੱਕਾਂ ਦੀ ਆਵਾਜ਼ ਉਹ ਜੇ ਉੱਥੇ ਆਉਂਦੇ ਆ ਤੇ ਉਹ ਪੰਜਾਬ ਨੂੰ ਉਹਦੇ ਨਾਲ ਕੋਈ ਨਾ ਕੁਛ ਬੈਨੀਫਿਟ ਹੋਊਗਾ।
ਹੂੰ ਹੂੰ ਹੂੰ
ਤੇ ਪਰ ਮੇਰਾ ਖਿਆਲ ਹੈ ਕਿ ਬਹੁਤ ਸਾਰੀ ਵੱਡੀ ਧੱਕੇਸ਼ਾਹੀ ਆ ਪੰਜਾਬ ਨੂੰ।
ਹੂੰ ਤੁਹਾਨੂੰ ਕੀ ਲੱਗਦਾ ਕਿ ਧੱਕਾ ਹੋ ਕਿੱਥੇ ਰਿਹਾ? ਕਿਉਂਕਿ ਇੱਕ ਪਾਸੇ ਤਾਂ ਕੋਰਟ ਦੇ ਵਿੱਚ ਦੇਖੋ ਸੁਣਵਾਈ ਚੱਲ ਰਹੀ ਹੈਗੀ ਔਰ ਦੂਜੇ ਪਾਸੇ ਜਿਹੜੇ ਕਸ਼ਮੀਰ ਦੇ ਵਿੱਚ ਰਾਸ਼ੀ ਨਾਂ ਦਾ ਲੜਕਾ ਸੀ ਉਸ ਨੂੰ ਵੀ ਪਰੋਲ ਦਿੱਤੀ ਗਈ ਹੈਗੀ, ਉਸ ਨੂੰ ਵੀ ਸੰਸਦ ਦੇ ਵਿੱਚ ਬੋਲਣ ਦੇ ਲਈ ਮੌਕਾ ਮਿਲਿਆ ਹੈਗਾ, ਤੇ ਦੂਜੇ ਪਾਸੇ ਸਾਡੇ ਸਰਕਾਰੀ ਵਕੀਲ ਜਿਹੜੇ ਨੇ ਉਹ ਜਾ ਕੇ ਕਹਿੰਦੇ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਬਾਹਰ ਆਉਂਦੇ ਆ ਤਾਂ ਇੱਥੇ ਪੰਜਾਬ ਦੇ ਦਰਿਆਵਾਂ ਨੂੰ ਅੱਗ ਲੱਗ ਜਾਊਗੀ।
ਮੇਰਾ ਖਿਆਲ ਹੈ ਕਿ ਇਸ ਇਸ ਦੇਸ਼ 'ਚ ਮੇਰਾ ਖਿਆਲ ਹੈ ਕਿ ਕਈ ਤਰ੍ਹਾਂ ਦੇ ਕਾਨੂੰਨ ਚੱਲ ਰਹੇ ਆ, ਘੱਟ ਗਿਣਤੀਆਂ ਲਈ ਹੋ ਰਿਹਾ, ਪਰ ਮੈਂ ਉਹ ਅਸੀਂ ਤੇ ਫਿਰ ਵੀ ਸਵਾਗਤ ਕਰਦੇ ਹਾਂ ਕਿ ਜਿਹੜਾ ਰਸ਼ੀਦ ਨੂੰ ਚਲੋ ਉਹਨੂੰ ਲੋਕਾਂ ਨੇ ਚੁਣਿਆ ਤੇ ਉਹਨਾਂ ਨੇ ਆਪਣਾ ਦੀ ਗੱਲ ਰੱਖਦੇ ਆ ਆਪਣੀ ਕੌਮ ਦੀ, ਆਪਣੇ ਖਿੱਤੇ ਦੀ, ਤੇ ਵਧੀਆ ਗੱਲ ਆ।
ਹੂੰ
ਪਰ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਸਿੰਘ ਨਾਲ ਮੇਰੇ ਖਿਆਲ ਕਿਉਂ ਧੱਕਾ ਕੀਤਾ ਜਾ ਰਿਹਾ, ਇਹ ਵੀ ਸਾਡੀ ਸਮਝ ਤੋਂ ਬਾਹਰ ਆ।
ਹੂੰ ਹੂੰ
ਫਿਰ ਜੇ ਅਸੀਂ ਕਹਿੰਦੇ ਕਿ ਅਸੀਂ ਗੁਲਾਮ ਆ ਤੇ ਉਹ ਕਹਿੰਦੇ ਜੀ ਇੱਥੇ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਆ, ਤੁਸੀਂ ਚੋਣ ਲੜ ਸਕਦੇ ਹੋ। ਚੋਣ ਲੜੀ ਦਾ ਤੇ ਲੜੀ ਆ ਤੇ ਉਹਦਾ ਜਿਹੜਾ ਲੋਕਾਂ ਦਾ ਹੱਕ ਬਣਦਾ, ਉਹਨਾਂ ਦੇ ਲੋਕਾਂ ਦੀ ਆਵਾਜ਼, ਪੰਜਾਬ ਦੀ ਜੋ ਮਸਲੇ ਆ ਉਹਨਾਂ ਨੂੰ ਰੱਖਣ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ।
ਹੂੰ
ਪਰ ਜਿਹੜਾ ਉਹ ਧੱਕੇ ਨਾਲ ਰੋਕਿਆ ਜਾ ਰਿਹਾ, ਜ਼ਬਰਦਸਤੀ ਜਿਹੜਾ ਕਾਨੂੰਨ ਕਾਇਦਿਆਂ ਨੂੰ ਛਿੱਕੇ ਟੰਗ ਕੇ ਸਾਰਾ ਕੁਝ ਕੀਤਾ ਜਾ ਰਿਹਾ, ਉਹਦੇ ਉਹ ਬਹੁਤ ਇੱਕ ਨਿਰਾਸ਼ਾਜਨਕ ਆਮ ਲੋਕਾਂ ਵਾਸਤੇ ਵੀ ਇਹ ਇਹ ਹੋ ਕੀ ਰਿਹਾ ਇਹ ਦੇਸ਼ 'ਚ।
ਹੂੰ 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 ਇੱਕ ਪਾਸੇ ਬਾਪੂ ਜੀ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਜਿਤਾਇਆ, ਬਹੁਤ ਵੱਡਾ ਮਾਰਜਨ ਸੀ ਲੋਕ ਸਭਾ ਦੇ ਵਿੱਚ। ਸਿਮਰਜੀਤ ਮਾਨ ਹੋਣਾ ਤੋਂ ਬਾਅਦ ਤੁਸੀਂ ਦੇਖੋ ਅੰਮ੍ਰਿਤਪਾਲ ਹੋਣਾ ਦਾ ਮਾਰਜਨ ਸੀ, ਇੰਨਾ ਜ਼ਿਆਦਾ ਵੋਟਾਂ ਉਹਨਾਂ ਨੂੰ ਪਈਆਂ, ਤੇ ਦੂਜੇ ਪਾਸੇ ਸਰਕਾਰ ਦੇ ਵੱਲੋਂ ਜਿਹੜੀਆਂ ਦਲੀਲਾਂ ਕੋਰਟ ਦੇ ਵਿੱਚ ਦਿੱਤੀਆਂ ਗਈਆਂ, ਉਹ ਦਲੀਲਾਂ ਨੂੰ ਤੁਸੀਂ ਕਿਵੇਂ ਮੰਨਦੇ ਹੋਗੇ?
ਮੈਂ ਸੋਚਦਾ ਕਿ ਇੱਕ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਵਾਲੀਆਂ, ਕਾਨੂੰਨ ਤੋਂ ਬਾਹਰ ਜਾ ਕੇ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ, ਜਦੋਂ ਕਿ ਪੰਜਾਬ ਸਰਕਾਰ ਉਹਨੂੰ ਲੈ ਕੇ ਦਿੱਲੀ ਆਉਣਾ ਹੈ, ਦਿੱਲੀ ਆ ਕੇ ਉਹਨੂੰ ਸੰਸਦ 'ਚ ਆਪਣੀ ਗੱਲ ਰੱਖਣ ਤੋਂ ਬਾਅਦ 'ਚ ਹੋ ਸਕਦਾ ਫਿਰ ਵਾਪਸ ਡਿਬਰੂਗੜ੍ਹ ਚਲੇ ਜਾਣਾ।
ਹੂੰ
ਤੇ ਪੰਜਾਬ ਸਰਕਾਰ ਜਿਹੜੀ ਇਹੋ ਜਿਹੀਆਂ ਰਿਪੋਰਟਾਂ ਦੇ ਰਹੀ ਹੈ, ਮੇਰੇ ਖਿਆਲ ਹੈ ਕਿ ਬੇਬੁਨਿਆਦ। ਇੱਕ ਮੇਰਾ ਖਿਆਲ ਹੈ ਕਿ ਉਹਨਾਂ ਤੋਂ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਕਿ ਪੰਜਾਬ ਦੀ ਸ਼ਾਂਤੀ ਨੂੰ ਕੋਈ ਖਤਰਾ ਨਹੀਂ।
ਹੂੰ
ਖਤਰਾ ਤੇ ਖਾਲੀ ਜਿਹੜੇ ਸਾਡੀਆਂ ਇਹ ਰਵਾਇਤੀ ਪਾਰਟੀਆਂ ਦੇ ਲੀਡਰ ਆ, ਜਿਹੜੇ ਲੋਕਾਂ ਨਾਲ, ਜਾਂ ਇਹ ਸਾਡੀ ਸਰਕਾਰ ਆ ਜਿਹੜੀ ਝੂਠੇ ਵਾਅਦੇ ਕਰਕੇ ਆਈ, ਵਾਅਦਾ ਪੂਰਾ ਨਹੀਂ ਕੀਤਾ, ਲੋਕ ਇਹਨਾਂ ਤੋਂ ਤੰਗ ਆ।
ਹੂੰ
ਨਸ਼ਿਆਂ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਬੋਲਬਾਲਾ ਵਾ, ਕਾਨੂੰਨ ਲਾਅ ਐਂਡ ਆਰਡਰ ਦੀ ਕੋਈ ਜਿਹੜੀ ਸਥਿਤੀ ਹੈ, ਜਿਹੜੇ ਹਾਲਾਤ ਇੱਦਾਂ ਦੇ ਬਣੇ ਹੋਏ ਆ ਕਿ ਦਿਨ ਦਿਹਾੜੇ ਕਤਲ ਹੋ ਰਹੇ ਆ, ਫਰੌਤੀਆਂ ਲਈਆਂ ਜਾ ਰਹੀਆਂ ਤੇ ਫੇਕ ਐਨਕਾਊਂਟਰ ਹੋ ਰਹੇ ਆ। ਇਹ ਮੇਰੇ ਖਿਆਲ ਹੈ ਕਿ ਸਰਕਾਰ ਨੂੰ ਆਪਣੀ ਜਿਹੜੀ ਜਵਾਬਦੇਹੀ ਆ ਜਿਹੜੀ ਲੋਕਾਂ ਪ੍ਰਤੀ, ਉਹ ਤੇ ਨਹੀਂ ਨਿਭਾ ਰਹੀ, ਪਰ ਇੱਕ ਬੇਬੁਨਿਆਦ ਇਹੋ ਜਿਹੇ ਬਹਾਨੇ ਬਣਾ ਕੇ ਇੱਕ ਜਿਹੜਾ ਲੋਕਾਂ ਜਿਹਨੂੰ ਲੋਕੀ ਚਾਹ ਰਹੇ ਆ, ਜਿਹੜਾ ਲੋਕਾਂ ਦਾ ਲੀਡਰ ਆ, ਉਹਨੂੰ ਧੱਕੇ ਨਾਲ ਅੰਦਰ ਰੋਕਿਆ ਜਾ ਰਿਹਾ।
ਕੀ ਬਾਪੂ ਜੀ ਇਹਦੇ ਪਿੱਛੇ ਸਾਰੀ ਸਿਆਸਤ ਲੱਗਦੀ ਆ ਤੁਹਾਨੂੰ, ਜਿਸ ਹਿਸਾਬ ਦਾ ਬਿਆਨ ਦਿੱਤਾ ਕਿ ਅੱਗ ਲੱਗ ਜੂਗੀ ਪੰਜਾਬ ਦੇ ਵਿੱਚ? ਕਿਉਂਕਿ ਲੋਕ ਜਿਹੜੇ ਸਿਆਸੀ ਮਾਹਿਰ ਨੇ ਉਹ ਇਹ ਗੱਲਾਂ ਵੀ ਕਰ ਰਹੇ ਨੇ ਕਿ ਇਸ ਬਿਆਨ ਦੇ ਸਹਾਰੇ ਆਮ ਆਦਮੀ ਪਾਰਟੀ ਸਿਆਸਤ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਇਸ ਬਿਆਨ ਦੇ ਸਹਾਰੇ ਜਿਹੜਾ ਹਿੰਦੂ ਵੋਟ ਬੈਂਕ ਹੈ ਜਾਂ ਹੋਰ ਕਈ ਦਬਕੇ ਨੇ ਉਹਨਾਂ ਨੂੰ ਆਪਣੇ ਅੰਡਰ ਕਰਨਾ ਚਾਹੁੰਦੀ ਹੈ। ਤੁਹਾਨੂੰ ਲੱਗਦਾ ਅਜਿਹਾ ਕੁਛ?
ਮੇਰਾ ਖਿਆਲ ਹੈ ਕਿ ਚਲੋ ਇਹ ਆਪਣੇ ਬੈਨੀਫਿਟ ਲਈ ਜੋ ਮਰਜ਼ੀ ਇਹੋ ਜਿਹੀਆਂ, ਪਰ ਇਹ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਦਾ ਹੱਕ ਆ, ਉਹਨਾਂ ਦੇ ਫੰਡ ਰਿਲੀਜ਼ ਨਾ ਦੇਣੇ, ਜਿਹੜੇ ਉੱਥੇ ਡਿਵੈਲਪਮੈਂਟ ਦੇ ਕੰਮ ਆ, ਜੋ ਉਹ ਸਾਰੀਆਂ ਚੀਜ਼ਾਂ ਨੂੰ ਰੋ- ਕਿਉਂ ਰੋਕਿਆ ਜਾ ਰਿਹਾ?
ਹੂੰ ਹੂੰ
ਠੀਕ ਹੈ ਕਿ ਤੁਸੀਂ ਅੰਮ੍ਰਿਤਪਾਲ ਦੇ ਉੱਪਰ ਪਹਿਲਾਂ ਬੇਬੁਨਿਆਦ ਝੂਠੇ ਜਿਹੜੇ ਤੁਸੀਂ ਕਹਿ ਰਹੇ ਕਿ ਅੱਗ ਲੱਗਣ ਵਾਲੀ ਗੱਲ ਆ, ਜੇ ਉਹ ਅੰਮ੍ਰਿਤਪਾਲ ਤੋਂ ਲੋਕਾਂ ਨੂੰ ਇੰਨਾ ਖਤਰਾ ਹੁੰਦਾ ਤੇ ਮੇਰੇ ਖਿਆਲ ਹੈ ਕਿ ਲੋਕ ਐਡੀ ਵੱਡੀ ਪੱਧਰ 'ਚ ਉਹਨੂੰ ਕਿਉਂ ਵੋਟਾਂ ਪਾਉਂਦੇ? ਕਿ ਲੋਕ ਐਡੇ ਮੂਰਖ ਤੇ ਹੈ ਨਹੀਂ।
ਹੂੰ
ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਜਿਹੜੀ ਕਿ ਲੋਕਾਂ ਦੀ ਆਵਾਜ਼ ਨੂੰ, ਲੋਕਾਂ ਨਾਲ ਵੀ ਬਹੁਤ ਵੱਡਾ ਧੋਖਾ ਹੈ।
ਹੂੰ
ਅੰਮ੍ਰਿਤਪਾਲ ਨਾਲ ਤੇ ਧੱਕੇਸ਼ਾਹੀ ਹੋ ਹੀ ਰਹੀ ਆ ਜਾਂ ਉਹਦੇ ਸਾਥੀਆਂ ਨਾਲ ਹੋ ਰਹੀ ਆ, ਪਰ ਉਹਦੇ ਨਾਲ ਜਿਹੜੇ ਖਡੂਰ ਸਾਹਿਬ ਹਲਕੇ ਦੇ ਅਠਾਰਾਂ ਵੀਹ ਲੱਖ ਲੋਕ ਆ, ਉਹਨਾਂ ਨਾਲ ਵੀ ਬੇਇਨਸਾਫੀ ਹੋ ਰਹੀ ਆ।
ਹੂੰ
ਇਸ ਕਰਕੇ ਅਸੀਂ ਸਾਰੀਆਂ ਇਨਸਾਫ ਪਸੰਦ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਵਾਸਤੇ ਲੜਦੀਆਂ, ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਆ ਇਹ ਇਹ ਇਕੱਲੇ ਅੰਮ੍ਰਿਤਪਾਲ ਦੀ ਆਵਾਜ਼ ਨਹੀਂ ਦਬਾਈ ਜਾ ਰਹੀ, ਇਹ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ।
ਹੂੰ
ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਕਿ ਇਹੋ ਜਿਹੀਆਂ ਚੀਜ਼ਾਂ ਦਾ ਵਿਰੋਧ ਕੀਤਾ ਜਾਣਾ ਚਾਹੀਦਾ ਜਿਹੜੀਆਂ ਕਾਨੂੰਨ ਕਾਇਦੇ ਛਿੱਕੇ ਟੰਗ ਕੇ ਜਿਹੜੇ ਧੱਕੇਸ਼ਾਹੀ ਕੀਤੀ ਜਾ।
ਹੂੰ ਤੁਸੀਂ ਚਿੱਠੀਆਂ ਵੀ ਬਹੁਤ ਸਾਰੀਆਂ ਪਾਈਆਂ, ਚਾਹੇ ਤੁਸੀਂ ਸਪੀਕਰ ਨੂੰ ਚਿੱਠੀ ਪਾਈ ਹੋਵੇ, ਉਹ ਚਿੱਠੀਆਂ ਜਵਾਬ ਕੋਈ ਆਇਆ?
ਇਹ ਸਭ ਤੋਂ ਅਫਸੋਸ ਵਾਲੀ ਗੱਲ ਇਹ ਹੈ ਕਿ ਉਹਨਾਂ ਨੇ ਉੱਥੋਂ ਕਈ ਆਪਣੇ ਹਲਕੇ ਦੀਆਂ ਜੋ ਹੜ੍ਹਾਂ ਦੇ ਟਾਈਮ 'ਤੇ ਕਈ ਚਿੱਠੀਆਂ ਲਿਖੀਆਂ ਜਾਂ ਕਈ ਹੋਰ ਜਿਹੜੀਆਂ ਸੰਸਦ 'ਚ ਮੈਂ ਆਪਣੇ ਲੋਕਾਂ ਦੀ ਗੱਲ ਕਰਨਾ ਚਾਹ ਰਿਹਾ, ਕਿਸੇ ਚਿੱਠੀ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ।
ਹੂੰ
ਜੇ ਉਹਨਾਂ ਨੇ ਸ਼ੁਰੂ 'ਚ ਵੀ ਕਿਹਾ ਸੀ ਕਿ ਮੈਂ ਠੀਕ ਕਿ ਜੇਲ੍ਹ ਦੇ ਅੰਦਰ ਆ, ਮੇਰੇ ਜਿਹੜੇ ਹੱਕ ਹਕੂਕ ਬਣਦੇ, ਮੇਰਾ ਇੱਕ ਪੀਏ ਨਿਯੁਕਤ ਕਰਕੇ ਸਰਕਾਰ ਦਾ ਕੋਈ ਨੁਮਾਇੰਦਾ ਨਾਲ ਲਾ ਕੇ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਾਂ ਜਿਹੜਾ ਡਿਵੈਲਪਮੈਂਟ ਦਾ ਜਿਹੜਾ ਕੰਮ ਆ ਉਹ ਫੰਡ ਰਿਲੀਜ਼ ਕਰਕੇ ਉਹਨਾਂ ਦੇ ਥਰੂ ਹੀ ਤੁਸੀਂ ਉਹ ਕੰਮ ਕਰਾਓ।
ਹੂੰ
ਪਰ ਮੇਰਾ ਖਿਆਲ ਹੈ ਕਿ ਕਿਸੇ ਚੀਜ਼ ਦਾ ਜਵਾਬ ਹੀ ਨਹੀਂ ਦਿੱਤਾ ਜਾ ਰਿਹਾ, ਕੋਈ ਫੰਡ ਨਹੀਂ ਰਿਲੀਜ਼ ਕੀਤਾ ਜਾ ਰਿਹਾ, ਕਿਸੇ ਚਿੱਠੀ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ।
ਕੋਈ ਫੰਡ ਵੀ ਰਿਲੀਜ਼ ਨਹੀਂ ਕਰ ਰਹੇ। ਹੂੰ
ਇਹ ਇਹ ਬਹੁਤ ਵੱਡੀ ਧੱਕੇਸ਼ਾਹੀ ਹੈ।
ਮੈਂ ਰਵਨੀਤ ਬਿੱਟੂ ਉਹਨਾਂ ਨਾਲ ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਬੀਜੇਪੀ ਤਾਂ ਕਹਿੰਦੇ ਚਾਹੁੰਦੀ ਹੈ ਕਿ ਸਾਰਿਆਂ ਨੂੰ ਛੱਡਿਆ ਜਾਵੇ, ਰਿਹਾ ਕੀਤਾ ਜਾਵੇ, ਕਹਿੰਦੇ ਅੰਮ੍ਰਿਤਪਾਲ ਨੂੰ ਅੰਦਰ ਰੱਖਣ ਦੇ ਵਿੱਚ ਸੈਂਟਰ ਦਾ ਕੋਈ ਇੰਟਰਸਟ ਨਹੀਂ। ਉਹ ਕਹਿੰਦੇ ਕਿ ਇੱਥੋਂ ਪੰਜਾਬ ਸਰਕਾਰ ਕਹਿੰਦੇ ਜਿਹੜੀ ਇਨਫੋਰਮੇਸ਼ਨ ਦਿੰਦੀ ਹੈ, ਜਿਹੜੀ ਇਨਪੁਟ ਲਿਖ ਕੇ ਭੇਜਦੀ ਹੈ, ਕਹਿੰਦੇ ਉਹ ਬਹੁਤ ਸਾਰੇ ਨੈਗੇਟਿਵ ਦਿੰਦੀ ਹੈ, ਜਿਹਦੇ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਇਆ ਜਾ ਸਕਦਾ ਜੀ।
ਮੇਰਾ ਖਿਆਲ ਹੈ ਕਿ ਇਹ ਵੀ ਜਿਹੜੀਆਂ ਨਾ ਥੋੜ੍ਹਾ ਦੋ ਗਲੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇੱਕ ਪਾਸੇ ਇਹ ਬੀਜੇਪੀ ਦੇ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਕਹਿ ਰਹੇ ਆ ਕਿ ਜੀ ਅਸੀਂ ਐਨ ਐਸ ਏ ਪੰਜਾਬ ਸਰਕਾਰ ਨੂੰ ਅਸੀਂ ਧੱਕੇ ਨਾਲ ਲਵਾ ਕੇ ਇਹ ਸਾਰਾ ਕੁਝ ਕੀਤਾ ਗਿਆ।
ਹੂੰ ਹੂੰ
ਹੁਣ ਵੀ ਜਿਹੜੇ ਕੇਂਦਰ ਸਰਕਾਰ ਦੇ ਵਕੀਲ ਵੀ ਆ ਕੇ ਉਹਨਾਂ ਦੀ ਪਰੋਲ ਦਾ ਵੀ ਵਿਰੋਧ ਕਰਦੇ, ਉਹਨਾਂ ਦੀ ਐਨ ਐਸ ਏ ਦੇ ਟਾਈਮ 'ਤੇ ਵੀ ਵਿਰੋਧ ਕਰਦੇ ਵੀ ਉਹ ਨਹੀਂ ਟੁੱਟਣੀ ਚਾਹੀਦੀ।
ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਕਿ ਇਹ ਕਰਕੇ ਕੋਈ ਹਮਦਰਦੀ ਲੈਣ ਵਾਲੀ ਗੱਲ ਹੋ ਰਹੀ ਆ। ਬਾਕੀ ਮੇਰਾ ਖਿਆਲ ਹੈ ਕਿ ਜੇ ਸਰਕਾਰ, ਕੇਂਦਰ ਸਰਕਾਰ ਚਾਹਵੇ ਤੇ ਪੰਜਾਬ ਸਰਕਾਰ ਤੇ ਮੇਰੇ ਖਿਆਲ ਨਹੀਂ ਰੋਕ ਸਕਦੀ। ਜੇ ਉਹਨਾਂ ਨੂੰ ਪਾਰਲੀਮੈਂਟ ਦਾ ਅਧਿਕਾਰ ਖੇਤਰ ਜਿਹੜਾ ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦਾ, ਜੇ ਉਹਨਾਂ ਨੂੰ ਕੇਂਦਰ ਸਰਕਾਰ ਚਾਹੁੰਦੀ ਹੈ ਤਾਂ ਉਹਨਾਂ ਨੂੰ ਉੱਥੇ ਲਿਆ ਕੇ ਬੋਲਣ ਦਾ ਜੋ ਸਮਾਂ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ।
ਹੂੰ ਹੂੰ ਲੋਕ ਕੰਪੇਅਰ ਕਰਦੇ ਨੇ ਕਿ ਇੱਕ ਪਾਸੇ ਤਾਂ ਜਿਹੜੇ ਬਲਾਤਕਾਰੀ ਸਿੱਧ ਹੋ ਗਏ ਨੇ, ਜਿਹੜੇ ਕਹਿੰਦੇ ਇੱਕ ਦੋਸ਼ ਤੈਅ ਹੋ ਗਏ ਨੇ, ਸਜ਼ਾ ਕੱਟ ਰਹੇ ਨੇ, ਉਹ ਪਰੋਲ ਤੇ ਵੱਧ ਰਹਿੰਦੇ ਨੇ, ਜੇਲ੍ਹ 'ਚ ਘੱਟ ਰਹਿੰਦੇ ਨੇ।
ਤੇ ਉਹ
ਦੂਜੇ ਪਾਸੇ ਕਹਿੰਦੇ ਜੋ ਗੱਲ ਆਉਂਦੀ ਹੈ ਬੰਦੀ ਸਿੰਘਾਂ ਦੀ ਜਾਂ ਫਿਰ ਅੰਮ੍ਰਿਤਪਾਲ ਦੀ, ਕਹਿੰਦੇ ਫਿਰ ਉਹ ਦੋਹਰੇ ਮਾਪਦੰਡ ਹੋ ਜਾਂਦੇ ਆ।
ਇਹ ਮੇਰੇ ਖਿਆਲ ਹੈ ਕਿ ਇੱਕ ਸਿੱਖਾਂ ਨਾਲ ਇੱਕ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਹੈ ਕਿ ਜੇ ਬੰਦੀ ਸਿੰਘ ਆ ਤੇ ਉਹਨਾਂ ਵੀ ਆਪਣੀਆਂ ਸਜ਼ਾਵਾਂ ਤੋਂ ਵੱਧ ਦੋਹਰੀਆਂ ਤੇਰੀਆਂ ਸਜ਼ਾਵਾਂ ਭੁਗਤ ਲਈਆਂ, ਉਹਨਾਂ 'ਤੇ ਵੀ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ ਹੈਂ।
ਹੂੰ
ਜੇ ਹੁਣ ਅੰਮ੍ਰਿਤਪਾਲ ਦਾ ਕੇਸ ਸੀ ਕਿ ਕਹਿੰਦੇ ਕਿ ਆਮ ਕਹਿੰਦੇ ਕਿ ਤੁਸੀਂ ਲੋਕਤੰਤਰ 'ਚ ਆ ਕੇ ਅੱਗੇ ਆਓ। ਤੇ ਜੇ ਲੋਕਤੰਤਰ 'ਚ ਵੀ ਲੋਕਾਂ ਨੇ ਉਹਨਾਂ ਨੂੰ ਜਿਤਾ ਦਿੱਤਾ ਤੇ ਫਿਰ ਉਹਨਾਂ ਦੀ ਜਿਹੜੀ ਲੋਕਤੰਤਰ ਨੂੰ ਹੀ ਮੰਨ ਲਓ, ਕਿਸੇ ਗੱਲ ਨੂੰ ਤੇ ਮੰਨ ਲਓ, ਫਿਰ ਲੋਕ ਜਾਣ ਕਿੱਥੇ?
ਹੂੰ
ਜੇ ਲੋਕਤੰਤਰ ਜਿੱਤਿਆ ਹੋਏ ਬੰਦੇ ਦੀ ਵੀ ਨਹੀਂ ਗੱਲ ਸੁਣੀ ਜਾ ਸਕਦੀ, ਜੇ ਉੱਦਾਂ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ ਤਾਂ ਵੀ ਕੋਈ ਗੱਲ ਨਹੀਂ ਸੁਣੀ ਜਾ ਰਹੀ।
ਹੂੰ
ਇਹ ਮੇਰਾ ਖਿਆਲ ਹੈ ਕਿ ਡਿਕਟੇਟਰਸ਼ਿਪ ਹੀ ਕਲੀਅਰ ਕਰ ਡਿਕਲੇਅਰ ਕਰਨੀ ਚਾਹੀਦੀ ਹੈ ਲੋਕਤੰਤਰ ਵਾਲੀ ਭਾਵਨਾ ਵਾਲੀ।
ਹੂੰ
ਆ ਜਿੱਦਾਂ ਹੁਣ ਵੀ ਦੇਖੋ, ਜੇ ਆ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਤਾਂ ਉੱਥੇ ਲੋਕਾਂ ਨੂੰ ਪੇਪਰ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ, ਉੱਥੇ ਲੋਕਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉੱਥੇ ਲੋਕ ਜਨਾਨੀਆਂ ਤੱਕ ਨੂੰ ਵੀ ਧੱਕੇ ਮਾਰੇ ਜਾ ਰਹੇ ਆ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ।
ਹੂੰ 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 ਹੂੰ
ਕਿ ਕਿਹੋ ਜਿਹਾ ਲੋਕਤੰਤਰ ਆ ਕਿ ਜਿਹਦੇ 'ਚ ਕੋਈ ਲੋਕਾਂ ਦੀ ਲੋਕਾਂ ਦੀ ਤਾਂ ਕੋਈ ਗੱਲ ਨਹੀਂ, ਖਾਲੀ ਇਹ ਕੁਛ ਆਗੂਆਂ ਦੇ ਹੱਥ 'ਚ ਹੀ ਸਾਰਾ ਕੁਛ ਹੈ।
ਹੂੰ ਹੂੰ
ਉਹ ਜਿਹਨੂੰ ਮਰਜ਼ੀ ਅੰਦਰ ਕਰਾ ਦੇਣ, ਜਿਹਨੂੰ ਮਰਜ਼ੀ ਛੱਡ ਦੇਣ, ਗੁੰਡਾਗਰਦੀ ਸ਼ਰੇਆਮ ਹੋ ਰਹੀ ਉੱਥੇ, ਕੋਈ ਨਸ਼ੇ ਦਾ ਵਪਾਰ ਸ਼ਰੇਆਮ ਹੋ ਰਿਹਾ ਉੱਥੇ, ਕੋਈ ਸਰਕਾਰ ਕੋਈ ਕਿਸੇ ਨਾਂ ਦੇ ਕੋਈ ਐਕਸ਼ਨ ਲੈ ਨਹੀਂ ਰਹੀ।
ਹੂੰ ਹੂੰ ਤੁਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕੀਤੀ ਹੈ। ਕੱਲ੍ਹ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ ਗੁਰਦੀਪ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ, ਬੜਾ ਵਿਵਾਦਤ ਬਿਆਨ ਆਇਆ ਉਹਨਾਂ ਦਾ। ਉਹ ਕਹਿੰਦੇ ਕਿ ਪੱਗ ਉਤਰ ਗਈ ਸੀ ਬਹਿਸ ਦੌਰਾਨ ਜਾਂ ਲੜਾਈ ਝਗੜੇ ਦੌਰਾਨ, ਜੋ ਮੀਡੀਆ ਨੇ ਪੁੱਛਿਆ ਕਿ ਇੱਥੇ ਪੱਗੜਾਂ ਪੱਗਾਂ ਲਹਿ ਗਈਆਂ ਨੇ, ਉਹ ਕਹਿੰਦੇ ਕਿ ਪੱਗਾਂ ਤਾਂ ਲਹਿ ਜਾਂਦੀਆਂ, ਪੱਗਾਂ ਦੇ ਕਿਹੜਾ ਕਹਿੰਦੇ ਕਿੱਲ ਲੱਗੇ ਹੁੰਦੇ ਨੇ।
ਮੇਰੇ ਖਿਆਲ ਹੈ ਕਿ ਇਹ ਲੋਕ ਜਾਂ ਤੇ ਜਾਂ ਅਣਜਾਣ ਬਣ ਕੇ ਜਾਂ ਇਹ ਸਿੱਖ ਵਿਰੋਧੀ ਗੱਲਾਂ ਜਿਹੜੀਆਂ ਇਹਨਾਂ ਨੂੰ, ਮੇਰੇ ਖਿਆਲ ਇੱਕ ਸਿੱਖ ਘਰਾਂ ਜੰਮੇ ਹੋਣ ਦੇ ਪਤਾ ਹੈ ਕਿ ਦਸਤਾਰ ਦੀ ਕੀ ਕੀਮਤ ਆ। ਦਸਤਾਰ ਸਾਡੇ ਵਾਸਤੇ ਇੱਕ ਬਹੁਤ ਵੱਡੀ ਮਹੱਤਵਪੂਰਨ ਆ ਕਿ ਸਾਡੇ ਵਾਸਤੇ ਬਹੁਤ ਵੱਡੀ ਉੱਚੀ ਸ਼ਾਨ ਆ ਸਰ ਦਸਤਾਰ ਦੀ।
ਹੂੰ ਹੂੰ
ਤੇ ਉਹ ਇਹੋ ਜਿਹੀਆਂ ਬੇਹੂਦਾ ਗੱਲਾਂ ਕਰਕੇ ਤੇ ਇਹ ਚੀਜ਼ ਹੈ ਕਿ ਉਹ ਜਿਹੜੀਆਂ ਗਲਤੀਆਂ ਕਰ ਰਹੇ ਆ, ਉਹ ਆਪਣੀਆਂ ਗਲਤੀਆਂ ਨੂੰ ਜਾਇਜ਼ ਠਹਿਰਾਉਣ ਵਾਸਤੇ ਇਹੋ ਜਿਹੇ ਜਿਹੜੇ ਧਾਰਮਿਕ ਮਸਲਿਆਂ ਨੂੰ ਵੀ, ਜਿਹੜੇ ਸਿੱਖਾਂ ਦੀ ਜਿਹੜੀ ਇਹ ਇਹ ਦਸਤਾਰ ਨੂੰ ਵੀ ਗਲਤ ਗਲਤ ਪੇਸ਼ ਕਰ ਰਹੇ ਆ, ਮੇਰੇ ਖਿਆਲ ਉਹਦੀ ਬਹੁਤ ਵੱਡੀ ਨਿਖੇਧੀ ਆ।
ਹੂੰ
ਉਹਨਾਂ ਨੂੰ ਮੇਰੇ ਖਿਆਲ ਇੱਕ ਮਾਫੀ ਮੰਗਣੀ ਚਾਹੀਦੀ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ।
ਹੂੰ। ਬਾਪੂ ਜੀ, ਰਵਨੀਤ ਬਿੱਟੂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਹ ਲਗਾਤਾਰ ਤੁਸੀਂ ਦੇਖੋ ਇੱਕ ਪਾਸੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਉਹ ਬੜੇ ਤੱਤੇ ਹਮਲੇ ਕਰਦੇ ਸੀ, ਬੜੇ ਤਿੱਖੇ ਨਿਸ਼ਾਨੇ ਲਾਉਂਦੇ ਸੀ ਐਮਪੀ ਅੰਮ੍ਰਿਤਪਾਲ ਸਿੰਘ ਉਹਨਾਂ ਤੇ, ਬੰਦੀ ਸਿੰਘਾਂ ਤੇ, ਭਾਈ ਰਾਜੋਆਣਾ ਨੂੰ ਬਹੁਤ ਕੁਝ ਬੋਲਦੇ ਰਹੇ ਨੇ। ਪਰ ਜਿਸ ਹਿਸਾਬ ਨਾਲ ਹੁਣ ਉਹਨਾਂ ਦੇ ਵਿੱਚ ਬਦਲਾਅ ਆਇਆ, ਉਹ ਕਹਿੰਦੇ ਕਿ ਮੈਨੂੰ ਸਿਮਰਜੀਤ ਸਿੰਘ ਮਾਨ ਨੇ ਸਮਝਾਇਆ ਕਿ ਅਜਿਹੀਆਂ ਗੱਲਾਂ ਨਹੀਂ ਕਰੀਦੀਆਂ। ਔਰ ਉਸ ਤੋਂ ਬਾਅਦ ਤੁਸੀਂ ਹੁਣ ਦੇਖੋ, ਹੁਣ ਵੀ ਉਹਨਾਂ ਨੇ ਇੱਕ ਪਾਸੇ ਕੋਰਟ ਦੇ ਵਿੱਚ ਜੋ ਸੁਣਵਾਈ ਚੱਲ ਰਹੀ ਹੈ, ਦੂਜੇ ਪਾਸੇ ਉਹ ਖੁਦ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਹੋਣੀ ਬਾਹਰ ਆਉਣੇ ਚਾਹੀਦੇ ਨੇ।
ਉਹ ਤੇ ਜਿੱਦਾਂ ਤੁਸੀਂ ਵੀ ਕਿਹਾ ਕਿ ਪਹਿਲਾਂ ਤੋਂ ਹੀ ਉਹ ਜੋ ਬੰਦੀ ਸਿੰਘਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਦੇ ਕਿ ਮੇਰੇ ਜੀਂਦੇ ਜੀ ਉਹਨਾਂ ਨੂੰ ਮੈਂ ਬਾਹਰ ਨਹੀਂ ਆਉਣ ਦੂੰਗਾ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਵੈਸੇ ਤੇ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਜੀ ਜੀ
ਕੁਝ ਸਮੇਂ ਦੇ ਨਾਲ ਜੋ ਉਦੋਂ ਹਾਲਾਤ ਵਾਪਰੇ, ਉਹ ਕਿਹਦਾ ਹਾਲਾਤਾਂ 'ਚ ਉਹਨਾਂ ਦੇ ਦਾਦੇ ਦਾ ਕਤਲ ਹੋਇਆ, ਉਦੋਂ ਬਾਅਦ ਜਦੋਂ ਉਹਨਾਂ ਕਾਨੂੰਨ ਅਨੁਸਾਰ ਉਹਨਾਂ ਸਜ਼ਾ ਪੂਰੀਆਂ ਕਰ ਲਈਆਂ ਤੇ ਇਹਨਾਂ ਨੂੰ ਵੀ ਥੋੜ੍ਹੇ ਫਰਾਖ ਦਿਲੀ ਵਿਖਾ ਕੇ, ਠੀਕ ਹੈ ਕਿ ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬ ਨਾਲ ਖੜ੍ਹਨ ਦੀ ਗੱਲ ਜਿਹੜੀ ਆ ਕਿ ਬੰਦੀ ਸਿੰਘਾਂ ਨੂੰ ਸਗੋਂ ਇਹਨਾਂ ਨੂੰ ਆਪ ਅੱਗੇ ਹੋ ਕੇ ਰਿਹਾ ਕਰਵਾਉਣਾ ਚਾਹੀਦਾ ਸੀ ਕਿ ਉਹ ਸਮਾਂ ਚਲੋ ਬੀਤ ਗਿਆ, ਹੁਣ ਆਉਣ ਵਾਲੇ ਸਮੇਂ 'ਚ ਆਪਾਂ ਪਿਆਰ ਮੁਹੱਬਤ ਨਾਲ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ ਕਰੀਏ।
ਹੂੰ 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 ਹੂੰ
ਠੀਕ ਹੈ ਕਿ ਜੇ ਉਹ ਅੱਜ ਆ ਰਹੇ ਆ, ਇਹ ਗੱਲ ਕਰ ਰਹੇ ਆ ਅੰਮ੍ਰਿਤਪਾਲ ਦੇ ਹੱਕ 'ਚ ਕਰ ਰਹੇ ਆ, ਜਾਂ ਮੈਂ ਤਾਂ ਸੋਚਦਾ ਉਹਨਾਂ ਨੂੰ ਪਹਿਲਾਂ ਬੰਦੀ ਸਿੰਘਾਂ ਦੇ ਹੱਕ 'ਚ ਗੱਲ ਕਰਕੇ ਬੰਦੀ ਸਿੰਘਾਂ ਨੂੰ ਛੁਡਾਉਣਾ ਚਾਹੀਦਾ।
ਹੂੰ
ਅੰਮ੍ਰਿਤਪਾਲ ਦਾ ਚਲੋ ਠੀਕ ਹੈ ਕਿ ਉਹਨਾਂ ਦਾ ਜੇ ਉਹ ਸਹੀ ਤਰੀਕੇ ਨਾਲ ਸਿਰ ਨਾਲ ਸੱਚੇ ਦਿਲ ਤੋਂ ਇਹ ਕਰ ਰਹੇ ਆ ਤੇ ਅਸੀਂ ਉਹਨਾਂ ਦਾ ਵੀ ਇਸ ਚੀਜ਼ ਵਾਸਤੇ ਸਵਾਗਤ ਕਰਦੇ ਹਾਂ ਕਿ ਦੇਰ ਆਏ ਦਰੁਸਤ ਆਏ, ਪਰ ਉਹਨਾਂ ਨੂੰ ਮੈਂ ਸੋਚਦਾ ਕਿ ਜੇ ਸਹੀ ਅਰਥਾਂ 'ਚ ਤੇ ਉਹਨਾਂ ਨੂੰ ਬੰਦੀ ਸਿੰਘਾਂ ਵਾਸਤੇ, ਪੰਜਾਬ ਦੇ ਹੋਰ ਮਸਲੇ ਜਿੱਥੇ ਪੰਜਾਬ ਨਾਲ ਧੱਕਾ ਹੋ ਰਿਹਾ, ਉੱਥੇ ਆਪਣੀ ਸਰਕਾਰ ਦੇ ਸਾਹਮਣੇ ਪੰਜਾਬ ਦਾ ਪੱਖ ਦ੍ਰਿੜਤਾ ਨਾਲ ਪੇਸ਼ ਕਰਨਾ ਚਾਹੀਦਾ।
ਹੂੰ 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 ਮੇਰੇ ਨਾਲ ਇੰਟਰਵਿਊ ਕਰਦਿਆਂ ਵੀ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਕਹਿੰਦੇ ਬਾਹਰ ਆਉਣ, ਖਡੂਰ ਸਾਹਿਬ ਹਲਕੇ ਨੇ ਕਹਿੰਦੇ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ, ਲੋਕਾਂ ਦੇ ਕੰਮ ਕਰਨ।
ਨਹੀਂ, ਮੈਂ ਸੋਚਦਾ ਕਿ ਠੀਕ ਹੈ, ਜੇ ਪੈਰਵਾਈ ਕਰਦੇ ਤਾਂ ਉਹ ਜੇ ਉਹ ਪੈਰਵਾਈ ਕਰਨਗੇ ਤਾਂ ਮੇਰੇ ਖਿਆਲ ਫਿਰ ਬਾਹਰ ਆ ਵੀ ਜਾਣਗੇ, ਕਿਉਂਕਿ ਇਹ ਕੋਈ ਨਾ ਤੇ ਅੰਮ੍ਰਿਤਪਾਲ ਤੇ ਅਹਿਸਾਨ ਹੈ, ਇੱਕ ਕਾਨੂੰਨ ਕਾਇਦੇ ਦਾ ਰਾਜ ਜਿਹੜਾ ਤੁਸੀਂ ਕਹਿ ਰਹੇ ਕਿ ਕੋਈ ਬੰਦਾ ਕਾਨੂੰਨ ਤੋਂ ਬਾਹਰ ਨਾ ਜਾਵੇ, ਕੋਈ ਇਹੋ ਜਿਹੇ ਗਲਤ ਪਾਸੇ ਨੂੰ ਨਾ ਮੁੜੇ, ਤੇ ਇਹਦੇ ਵਾਸਤੇ ਫਿਰ ਠੀਕ ਹੈ ਕਿ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ।
ਹੂੰ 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 ਹੂੰ
ਅਸੀਂ ਪੰਜਾਬ ਦੇ ਦੂਜੇ ਐਮਪੀਆਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਇਹ ਆਵਾਜ਼ ਉਠਾਓ ਕਿ ਇਹ ਮਨੁੱਖੀ ਅਧਿਕਾਰਾਂ ਦਾ, ਲੋਕਾਂ ਦੇ ਹੱਕਾਂ ਦਾ ਮਸਲਾ ਵਾ, ਇਹ ਇਕੱਲੇ ਅੰਮ੍ਰਿਤਪਾਲ ਦਾ ਨਹੀਂ ਹੈ, ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਫਿਰ ਸਾਰਿਆਂ ਨਾਲ ਹੀ ਇਹੋ ਜਿਹੀਆਂ ਚੀਜ਼ਾਂ ਹੋ ਸਕਦੀਆਂ।
ਹੂੰ ਹੂੰ ਹੂੰ
ਇਸ ਕਰਕੇ ਆਪਾਂ ਨੂੰ ਕਦੇ ਵੀ ਆਪਣੀ ਜ਼ੁਬਾਨ ਜਿੱਥੇ ਹੱਕ ਸੱਚ ਦੀ ਲੜਾਈ ਹੈ ਉੱਥੇ ਖੋਲ੍ਹਣੀ ਚਾਹੀਦੀ।
ਹੂੰ ਹੂੰ ਤੁਹਾਨੂੰ ਕਦੇ ਆਇਆ ਰਵਨੀਤ ਬਿੱਟੂ ਦਾ ਫੋਨ?
ਨਹੀਂ, ਸਾਡੀ ਉਹਦੇ ਨਾਲ ਕਦੀ ਕਿਸੇ ਕਿਸੇ ਵਿਸ਼ੇ 'ਤੇ ਗੱਲ ਨਹੀਂ ਹੋਈ, ਅਤੇ ਠੀਕ ਹੈ ਕਿ ਮੀਡੀਆ ਦੇ ਥਰੂ ਹੀ ਸਾਨੂੰ ਜੋ ਪਤਾ ਲੱਗਾ, ਅਤੇ ਠੀਕ ਹੈ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਬੰਦੀ ਸਿੰਘਾਂ ਨੂੰ ਵੀ ਜਲਦੀ ਤੋਂ ਜਲਦੀ ਰਿਹਾ ਕਰਵਾਉਣਾ ਚਾਹੀਦਾ।
ਹੂੰ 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 ਅਖੀਰਲੇ ਪੰਜ ਮਿੰਟ ਨੇ, ਸਾਨੂੰ ਪਤਾ ਤੁਸੀਂ ਅੱਗੇ ਪ੍ਰੋਗਰਾਮਾਂ 'ਤੇ ਜਾਣਾ, ਬਹੁਤ ਬਿਜੀ ਸ਼ਡਿਊਲ ਤੁਹਾਡਾ ਰਹਿੰਦਾ ਹੈਗਾ। ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਇੱਕ ਪ੍ਰੈਸ ਕਾਨਫਰੰਸ ਸੀ, ਉਹਨਾਂ ਨੇ ਕਿਹਾ ਕਿ ਦੋ ਦਸੰਬਰ ਵਾਲਾ ਜਿਹੜਾ ਫੈਸਲਾ ਸੀ ਕਹਿੰਦੇ ਉਹਨੂੰ ਲਾਗੂ ਕਰਵਾਉਣ ਦੇ ਵਿੱਚ ਅਸੀਂ ਹੁਣ ਵੀ ਕਹਿੰਦੇ ਤਤਪਰ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਅਕਾਲੀ ਦਲ ਸਾਰੇ ਕਹਿੰਦੇ ਇਕੱਠੇ ਹੋ ਜਾਣ।
ਨਹੀਂ, ਮੇਰਾ ਖਿਆਲ ਹੈ ਕਿ ਚਲੋ ਜੀ ਦੋ ਦਸੰਬਰ ਵਾਲੇ ਜਿਹੜਾ ਹੁਕਮਨਾਮਾ ਸੀ ਉਹਦੀ ਪਾਲਣਾ ਤਾਂ ਹੋਈ ਨਹੀਂ ਹੈਂ।
ਹੂੰ
ਉਹ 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 ਜਿਹੜਾ ਸੀ ਉਹਨਾਂ ਨੇ ਆਪਣੀਆਂ ਗਲਤੀਆਂ ਮੰਨ ਕੇ ਫਿਰ ਉਤੋਂ ਉਹ ਹੁਕਮ ਤੋਂ ਭਗੌੜੇ ਹੋ ਕੇ ਉਹ ਸਾਰਾ ਕੁਛ ਕੀਤਾ ਜਾ ਰਿਹਾ, ਅਤੇ ਉਸ ਚੀਜ਼ ਨੂੰ ਅਤੇ ਇਹ ਜਿਹੜਾ ਉਹ ਸਾਡੀਆਂ ਸੰਸਥਾਵਾਂ ਦਾ ਵੀ ਜਿਹੜਾ ਮਿਆਰ ਬੜਾ ਡਾਊਨ ਕੀਤਾ ਜਾ ਰਿਹਾ।
ਹੂੰ
ਠੀਕ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਜੇ ਇੱਦਾਂ ਕਹਿ ਰਹੇ ਆ ਕਿ ਸਾਰੀ ਕੌਮ, ਹਰੇਕ ਬੰਦਾ ਚਾਹ ਰਿਹਾ ਕਿ ਸਾਡੀ ਕੌਮ ਇਕੱਠੀ ਹੋਊਗੀ ਅਤੇ ਜਿਹੜਾ ਜ਼ੁਲਮ ਤਸ਼ੱਦਦ ਸਾਡੇ ਪੰਜਾਬ ਨਾਲ, ਧੱਕੇਸ਼ਾਹੀਆਂ, ਸਾਡੇ ਹੱਕ ਲੁੱਟੇ ਜਾ ਰਹੇ ਆ, ਜਾਂ ਜਿੱਦਾਂ ਸਾਡੇ ਕੋਲ ਪਿਛਲੇ ਦਿਨੀਂ ਯੂਨੀਵਰਸਿਟੀ ਦਾ ਮਸਲਾ ਸੀਗਾ, ਹੋਰ ਚੰਡੀਗੜ੍ਹ ਦੀ ਰਾਜਧਾਨੀ ਦਾ ਮਸਲਾ ਸਾਡਾ, ਅਤੇ ਇਹ ਸਾਰੇ ਮਸਲੇ ਤਾਂ ਹੀ ਹੱਲ ਹੋਣਗੇ ਜੇ ਅਸੀਂ ਸਾਰੇ ਜਣੇ ਸਿਰਤਾ ਨਾਲ ਇਕੱਠੇ ਹੋ ਕੇ ਅਤੇ ਹਮਲਾ ਮਾਰੀਏ।
ਹੂੰ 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 ਜੀ ਹੂੰ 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 ਸੁਖਬੀਰ ਸਿੰਘ ਬਾਦਲ ਹੋਣਾ ਨਾਲ ਵੀ ਇਕੱਠੇ ਹੋ ਕੇ ਚੱਲਣ ਨੂੰ ਤਿਆਰ ਹੋ?
ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਦੇਖੋ ਜੀ ਕਿੱਡੇ ਕਿੱਡੇ ਵੱਡੇ ਦੋਸ਼ ਆ, ਸੌਦਾ ਸਾਧ ਨੂੰ ਮਾਫੀਆਂ ਦੇਣੀਆਂ ਜਿਹੜਾ ਐਡੇ ਵੱਡੇ ਜਿੱਤੇ ਕ੍ਰਾਈਮ ਆ, ਫਿਰ ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ ਹੈਂ, ਉਹਨਾਂ ਦੇ ਰਾਜ 'ਚ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਿੱਖ ਲੋਕ ਸਿੱਖ ਨੌਜਵਾਨਾਂ ਦਾ ਵੱਡੇ ਪੱਧਰ 'ਤੇ ਘਾਣ ਕੀਤਾ, ਕਤਲੇਆਮ ਕੀਤਾ, ਉਹਨਾਂ ਨੂੰ ਬੜੀਆਂ ਵੱਡੇ ਅਹੁਦੇ ਦੇ ਕੇ ਨਵਾਜਿਆ ਗਿਆ।
ਹੂੰ ਹੂੰ ਹੂੰ
ਮੇਰਾ ਖਿਆਲ ਉਹਨਾਂ ਨਾਲ ਤਾਂ ਕਿਸੇ ਤਰੀਕੇ ਨਹੀਂ ਕੋਈ ਕੋਈ ਗੱਲ ਨਹੀਂ ਹੋ ਸਕਦੀ ਵੀ ਜਾਂ ਤਾਂ ਉਹ ਠੀਕ ਹੈ ਕਿ ਜੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ ਸੀ ਤਾਂ ਉਹਨੂੰ ਮੰਨ ਹੀ ਲੈਂਦੇ, ਪਰ ਉਹ ਫਿਰ ਵੀ ਸਭ ਕੁਛ ਮੰਨ ਕੇ ਫਿਰ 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 ਉਹ ਤੋਂ ਭਗੌੜੇ ਹੋ ਰਹੇ ਆ, ਅਤੇ ਇਸ ਕਰਕੇ ਉਹਨਾਂ ਨਾਲ ਨਹੀਂ ਕੋਈ ਵੀ ਮਸ ਸਮਝੌਤਾ ਹੋ ਸਕਦਾ।
ਹੂੰ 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 ਜੇ ਕਦੇ ਗਿਆਨੀ ਹਰਪ੍ਰੀਤ ਸਿੰਘ ਜਿਵੇਂ ਕਹਿ ਰਹੇ ਨੇ ਸਾਰੇ ਇਕੱਠੇ ਹੋਣ ਦਾ ਸਬੱਬ ਬਣਦਾ, ਸਾਰੇ ਪੰਥਕ ਏਕਤਾ ਜੀ ਹੁੰਦੀ ਹੈ ਜੋ ਹੁੰਦੀ ਹੈ, ਚਾਹੇ ਸੁਖਬੀਰ ਸਿੰਘ ਬਾਦਲ ਹੋਣ ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਫਿਰ ਵਾਰਿਸ ਪੰਜਾਬ ਦੇ ਜਥੇਬੰਦੀ ਵੀ ਨਾ ਚੱਲੂਗੀ ਜੀ?
ਨਹੀਂ, ਚਲੋ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਕੋਈ ਜਿਨ੍ਹਾਂ ਤੇ ਕੋਈ ਦਾਗ ਨਹੀਂ ਗਾ, ਜਿਹੜੇ ਲੋਕਾਂ ਨੇ ਕੌਮ ਲਈ ਹਮੇਸ਼ਾ ਹਾ ਦਾ ਨਾਅਰਾ ਮਾਰਿਆ, ਕੌਮ ਲਈ ਲੜਾਈ ਲੜੀ ਹੈ, ਉਹਨਾਂ ਲੋਕਾਂ ਨਾਲ ਤੇ ਏਕਤਾ ਹੋ ਸਕਦੀ ਹੈ, ਤੇ ਜਿਨ੍ਹਾਂ ਲੋਕਾਂ ਨੇ ਕੌਮ ਨੂੰ ਇੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਹੋਵੇ, ਉਹਨਾਂ ਲੋਕਾਂ ਨਾਲ ਤੇ ਏਕਤਾ ਦਾ ਮੇਰਾ ਖਿਆਲ ਸਵਾਲ ਨਹੀਂ ਪੈਦਾ ਹੁੰਦਾ।
ਹੂੰ ਤੁਸੀਂ ਇਹ ਕਹਿ ਰਹੇ ਹੋ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਨਹੀਂ ਕਦੇ ਜਾਓਗੇ?
ਅਰੇ ਨਹੀਂ ਜੀ,
ਹੂੰ ਜੀ। ਆਖਰੀ ਸਵਾਲ ਇੱਕ, ਪਿਛਲੇ ਦਿਨ ਇੱਕ ਮਾਤਾ ਬਲਵਿੰਦਰ ਕੌਰ ਹੋਣਾ ਨੂੰ ਏਅਰਪੋਰਟ ਤੇ ਰੋਕਿਆ ਗਿਆ ਸੀ, ਉਹ ਕੀ ਗੱਲ ਹੋਈ ਸੀ ਪੂਰੀ, ਉਹ ਵੀ ਦੱਸ ਦਿਓ ਇੱਕ ਵਾਰ।
ਇਹ ਮੇਰਾ ਖਿਆਲ ਹੈ ਕਿ ਸਰਕਾਰ ਦੀ ਧੱਕੇਸ਼ਾਹੀ ਹੈ ਇੱਕ।
ਹੂੰ
ਕਿਸੇ ਬੰਦੇ ਤੇ ਇੱਥੇ ਕਈ ਕਈ ਕਿੰਨਾ ਕਿੰਨਾ ਕੁਛ ਲੁੱਟ ਕੇ ਲੈ ਜਾ ਰਹੇ ਆ ਦੇਸ਼ ਦੀ ਜਾਇਦਾਦ, ਪਤਾ ਨਹੀਂ ਕਰੋੜਾਂ ਅਰਬਾਂ ਰੁਪਈਆਂ ਦੇ ਘਪਲੇ ਕਰਕੇ ਉਹ ਬਾਹਰ ਆਰਾਮ ਨਾਲ ਚਲੇ ਜਾਂਦੇ।
ਹੂੰ
ਤੇ ਅਸੀਂ ਅਸੀਂ ਸਾਡੀ ਬੇਟੀ ਦੇ ਉੱਥੇ ਬੇਟਾ ਹੋਇਆ, ਸਾਡੇ ਦੋਹਤਾ ਹੋਇਆ ਸੀ, ਤੇ ਉਹਨੂੰ ਵੇਖਣ ਵਾਸਤੇ ਜਾਣਾ ਸੀਗਾ, ਤੇ ਉਹ ਵੀ ਪੰਦਰਾਂ ਵੀਹ ਦਿਨ ਵਾਸਤੇ ਜਾਣਾ ਸੀਗਾ, ਤੇ ਉਹ ਵੀ ਉਹਨਾਂ ਨੂੰ ਧੱਕੇ ਨਾਲ, ਉਹਨਾਂ ਕੋਲ ਵੀਜ਼ਾ ਸਾਰੀਆਂ ਚੀਜ਼ਾਂ ਵੈਲਿਡ ਆ, ਕੋਈ ਬਿਨਾਂ ਕੋਈ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ ਕਿ ਕਿਉਂ ਰੋਕਿਆ ਜਾ ਰਿਹਾ।
ਹੂੰ ਹੂੰ
ਉਹ ਕਹਿੰਦੇ ਸਾਨੂੰ ਸਰਕਾਰ ਵੱਲੋਂ ਹਦਾਇਤ ਹੈ, ਨਹੀਂ ਜਾ ਸਕਦੇ।
ਹੂੰ
ਬਸ ਇਹ ਮੇਰਾ ਖਿਆਲ ਹੈ ਕਿ ਇਹ ਸਾਰਾ ਕੁਛ ਇਹ ਅੰਮ੍ਰਿਤਪਾਲ ਨੂੰ ਉਹਦੇ ਜਿਹੜਾ ਤੰਗ ਕਿੰਨਾ, ਉਹਦੇ ਪਰਿਵਾਰ ਨੂੰ ਕਿੰਨਾ ਤੰਗ ਕੀਤਾ ਜਾਂ ਪਰੇਸ਼ਾਨ ਕੀਤਾ ਜਾ ਸਕੇ ਕਿ ਉਹ ਜਿਹੜਾ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ, ਸ਼ਾਇਦ ਉਹ ਪਿੱਛੇ ਹਟ ਜਾਣ।
ਹੂੰ ਹੂੰ ਹੂੰ। ਅੱਛਾ, ਉਸ ਤੋਂ ਬਾਅਦ ਜਾਣ ਦਿੱਤਾ ਨਹੀਂ ਫਿਰ?
ਨਹੀਂ ਨਹੀਂ, ਉਹ ਤੋਂ ਬਾਅਦ ਜਾਣ ਨਹੀਂ ਦਿੱਤਾ। ਅਸੀਂ ਉਹਨੂੰ ਵੀ ਹਾਈ ਕੋਰਟ 'ਚ ਹੁਣ ਚੈਲੰਜ ਕਰਾਂਗੇ ਵੀ ਕਿਉਂ ਸਾਨੂੰ ਰੋਕਿਆ ਜਾ ਰਿਹਾ, ਜੇ ਕੋਈ ਕਾਨੂੰਨ ਕਾਇਦਾ ਕੋਈ ਹੈ ਤੇ ਉਹ ਸਾਨੂੰ ਦੱਸਿਆ ਜਾਵੇ ਕਿ ਇਹ ਇਹ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਿਉਂ ਕੀਤੀਆਂ ਜਾ ਰਹੀਆਂ।
ਹੂੰ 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 ਹੂੰ। ਬਾਪੂ ਜੀ, ਲਾਸਟ ਸਵਾਲ ਹੈ, ਜਦੋਂ ਇੱਕ ਪਾਸੇ ਰਵਨੀਤ ਬਿੱਟੂ ਅੰਮ੍ਰਿਤਪਾਲ ਦੇ ਹੱਕ 'ਚ ਸਟੈਂਡ ਲੈ ਰਹੇ ਨੇ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਹ ਆ ਰਹੇ ਨੇ, ਔਰ ਦੂਜੇ ਪਾਸੇ ਤੁਹਾਡੀ ਟੈਲੀਫੋਨਿਕਲੀ ਜੋ ਅੰਮ੍ਰਿਤਪਾਲ ਨਾਲ ਗੱਲ ਹੁੰਦੀ ਹੈ ਤਾਂ ਉਦੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੀ ਕਹਿਣਾ ਹੈਗਾ ਕਿ ਰਵਨੀਤ ਬਿੱਟੂ ਹੋਣੀ ਕਿਵੇਂ ਇੱਕੋਦਮ ਉਹਨਾਂ ਦੇ ਹੱਕ ਦੇ ਵਿੱਚ ਆ ਗਏ?
ਹਾਂ ਨਹੀਂ, ਉਹਨਾਂ ਨਾਲ ਉਦੋਂ ਬਾਅਦ 'ਚ ਸਾਡੀ ਕੋਈ ਗੱਲ ਹੋਈ ਨਹੀਂ ਦੋ ਤਿੰਨ ਚਾਰ ਦਿਨ ਤੋਂ, ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਰਵਨੀਤ ਬਿੱਟੂ ਬਾਰੇ ਵੀ ਬਹੁਤ ਅੱਛੀ ਤਰ੍ਹਾਂ ਪਤਾ ਵਾ ਕਿ ਉਹਨਾਂ ਨੇ ਜਦੋਂ ਤੋਂ ਕਾਂਗਰਸ 'ਚ ਵੀ ਰਹੇ, ਵੱਡੇ ਪੱਧਰ 'ਤੇ ਸਿੱਖਾਂ ਦੇ ਹੱਕਾਂ ਦੇ ਖਿਲਾਫ ਹੀ ਉਹਨਾਂ ਨੇ, ਸਿੱਖਾਂ ਦੇ ਮਸਲਿਆਂ ਦੇ ਖਿਲਾਫ ਹੀ ਉਹਨਾਂ ਨੇ ਗੱਲ ਕੀਤੀ, ਕਦੀ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ, ਕਦੀ ਕਿਸੇ ਦੇ ਖਿਲਾਫ।
ਜੀ। ਹੂੰ ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਉਹਨਾਂ 'ਤੇ ਜੋ ਕੁਛ ਕਾਰਗੁਜ਼ਾਰੀ ਤੋਂ ਬਾਅਦ 'ਚ ਕੋਈ ਵਿਸ਼ਵਾਸ ਕੀਤਾ ਜਾ ਸਕਦਾ, ਪਰ ਅਜੇ ਤੱਕ ਤੇ ਮੇਰਾ ਖਿਆਲ ਹੈ ਕਿ ਜੋ ਉਹਨਾਂ ਦਾ ਪਿਛਲਾ ਖਾਲੀ ਬਿਆਨ ਦੇਣ ਨਾਲ ਹੀ ਕੁਛ ਨਹੀਂ ਹੋਣ ਵਾਲਾ, ਜੋ ਜਿੰਨਾ ਚਿਰ ਕੋਈ ਪ੍ਰੈਕਟੀਕਲ ਕੁਛ ਨਹੀਂ ਹੁੰਦਾ।
ਹੂੰ
ਅਸੀਂ ਸੋਚਦੇ ਹਾਂ ਕਿ ਉਹ ਬੰਦੀ ਸਿੰਘ ਰਿਹਾ ਕਰ ਦੇਣ ਤੇ ਅਸੀਂ ਵੀ ਉਹਨਾਂ ਦਾ ਸਵਾਗਤ ਕਰਾਂਗੇ ਜੀ।
ਹੂੰ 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 ਉਹ ਆਪ ਬਿਆਨ ਨਾ ਦੇਣ, ਇਕੱਲੇ ਕੰਮ ਵੀ ਕਰਨ ਰਵਨੀਤ ਬਿੱਟੂ।
ਅੱਕਾ ਕੰਮ ਵੀ ਕਰਨਾ ਸੀ ਕਿ ਜਿਹੜੇ ਬੰਦੀ ਸਿੰਘ ਸਾਡੇ ਪੁਰਾਣੇ ਹਵਾਰਾ, ਰਾਜੋਆਣਾ, ਜਿੰਨੇ ਵੀ ਪੁਰਾਣੇ ਆ ਬੰਦੀ ਸਿੰਘ, ਅੰਮ੍ਰਿਤਪਾਲ ਨੂੰ ਵੀ ਭਾਵੇਂ ਪਿੱਛੇ ਰਹਿਣ ਦੇਣ, ਉਹਨਾਂ ਨੂੰ ਛੁਡਾ ਦੇਣ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਜੀ।
ਹੂੰ ਹੂੰ ਸਾਰਿਆਂ ਨੂੰ। ਹੂੰ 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 ਧੰਨਵਾਦ ਜੀ।